ਹਾਂਜੀ ਸਰ, ਆਪਣਾ ਨਾਮ ਦੱਸ ਕੇ ਆਪਣਾ ਰੈਸਟੋਰੈਂਟ।
ਮੇਰਾ ਨਾਮ ਰਬਜੀਤ ਸਿੰਘ ਗਰੋਵਰ, ਮੈਨੇਜਿੰਗ ਡਾਇਰੈਕਟਰ, ਅੰਮ੍ਰਿਤਸਰ ਹਵੇਲੀ ਗਰੁੱਪ।
ਸੋ ਕੀ ਕਹਿਣਾ ਚਾਹੋਗੇ ਅੱਜ Swiggy ਕੰਪਨੀ ਵੱਲੋਂ ਜਿਹੜਾ ਤੁਹਾਨੂੰ ਆਨਰ?
ਅੱਜ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ Swiggy restaurant awards ਵਿੱਚ ਸਾਨੂੰ, ਸਾਡੇ ਬ੍ਰਾਂਡ ਨੂੰ ਦੋ ਅਵਾਰਡਸ ਮਿਲੇ ਹੈ। ਇੱਕ Best in North Indian Food, ਦੂਜਾ ਬੈਸਟ ਕੈਜੂਅਲ ਡਾਈਨਿੰਗ ਰੈਸਟੋਰੈਂਟ, ਜੋ ਕਿ ਸਾਡੀ ਕੰਪਨੀ ਵਾਸਤੇ, ਸਾਡੇ ਬ੍ਰਾਂਡ ਵਾਸਤੇ ਬਹੁਤ ਵੱਡਾ ਇੱਕ ਅਵਾਰਡ ਹੈ ਕਿ ਸਾਨੂੰ Swiggy ਨੇ ਅੱਜ ਜਿਹੜੀ ਪੀਪਲਸ ਚੋਇਸ ਅਵਾਰਡ ਜਿਹੜਾ ਮਿਲਿਆ ਵਾ। ਤੇ ਮੈਂ thanks ਕਰਦਾ ਜਿਹੜੇ ਵੋਟਰਸ ਜਿਨ੍ਹਾਂ ਨੇ ਅੱਜ ਸਾਨੂੰ ਇਹ ਅਵਾਰਡ ਦਵਾਇਆ ਵਾ, ਜਿਨ੍ਹਾਂ ਨੇ ਆਪਣਾ ਵੋਟ ਪਾ ਕੇ ਸਾਨੂੰ ਇਸ ਕਾਬਿਲ ਸਮਝਿਆ ਵਾ, ਸਾਡੇ ਫੂਡ ਨੂੰ ਇੰਨਾ ਮਾਣ ਦਿੱਤਾ ਵਾ, ਸਾਡੇ ਪ੍ਰੈਜੈਂਟੇਸ਼ਨ ਨੂੰ ਇੰਨਾ ਅਹਿਮੀਅਤ ਦਿੱਤੀ ਹੈ। ਮੈਂ thanks ਕਰਨਾ ਚਾਹੁੰਦਾ ਸਾਰੇ ਹੀ ਆਪਣੇ ਐਸਟੀਮਡ ਕਸਟਮਰਸ ਦਾ।
ਅੰਮ੍ਰਿਤਸਰ ਹਵੇਲੀ ਗਰੁੱਪ ਜਿਹੜਾ ਫੇਮਸ ਹੈ ਪੰਜਾਬੀ ਟ੍ਰੈਡੀਸ਼ਨਲ ਫੂਡ ਵਾਸਤੇ ਦੇਸ਼ ਵਿਦੇਸ਼ਾਂ ਦੇ ਵਿੱਚ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਅਸੀਂ ਪੰਜਾਬੀ ਖਾਣੇ ਨੂੰ ਛਕਦੇ ਹਾਂ?
ਅੱਜ ਅੰਮ੍ਰਿਤਸਰ ਹਵੇਲੀ ਗਰੁੱਪ ਨੂੰ ਤਕਰੀਬਨ 6 ਸਾਲ ਤੋਂ ਅਸੀਂ ਇਹ ਚੇਨ ਸਟਾਰਟ ਕੀਤੀ ਸੀ ਤੇ ਅੱਜ ਅਸੀਂ 35 ਰੈਸਟੋਰੈਂਟ ਪੂਰੇ ਇੰਡੀਆ ਵਿੱਚ ਆਪਰੇਟ ਕਰ ਰਹੇ ਹਾਂ ਤੇ ਅਸੀਂ ਬੜੀ ਜਲਦੀ ਆਸਟ੍ਰੇਲੀਆ, USA ਤੇ ਕੈਨੇਡਾ ਵਿੱਚ ਵੀ ਓਪਨ ਕਰ ਰਹੇ ਹਾਂ। ਸਾਨੂੰ ਬਹੁਤ ਵਧੀਆ ਰਿਸਪਾਂਸ ਮਿਲਿਆ ਪੂਰੇ ਇੰਡੀਆ ਵਿੱਚ ਹੁਣ ਤੱਕ ਤੇ ਅਸੀਂ thanks ਕਰਦੇ ਹਾਂ ਸਾਰੇ ਆਪਣੇ ਕਸਟਮਰਸ ਦਾ, ਜਿਨ੍ਹਾਂ ਨੇ ਬਹੁਤ ਹੀ ਮਾਣ ਬਖਸ਼ਿਆ ਵਾ ਕਿ ਅੱਜ ਜਿਹੜਾ ਸਾਡਾ ਬ੍ਰਾਂਡ ਹੈ ਇਸ ਲੈਵਲ ਤੇ ਪਹੁੰਚ ਚੁੱਕਾ ਵਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅਤੁਲ ਚੰਦਰਾ, Swiggy ਡਾਈਨ ਆਊਟ ਦੇ ਵਿੱਚ ਮੈਂ ਪੂਰਾ ਪੰਜਾਬ ਦਾ ਕਲਸਟਰ ਮੈਨੇਜ ਕਰਦਾ ਤੇ ਇਹ ਸਾਡੇ ਆਪਣੇ ਸਚਮੀਤ ਸਿੰਘ ਜੀ ਹੈ, ਇਹ ਆਪਣਾ ਅੰਮ੍ਰਿਤਸਰ ਪੂਰਾ Swiggy ਡਾਈਨ ਆਊਟ ਦੇ ਵਿੱਚ ਲੀਡ ਕਰਦੇ ਆ।
ਅੰਮ੍ਰਿਤਸਰ।
ਸੋ ਅੱਜ Swiggy ਵੱਲੋਂ ਅੰਮ੍ਰਿਤਸਰ ਹਵੇਲੀ ਨੂੰ ਹੀ ਕਿਉਂ ਚੁਣਿਆ?
ਇਹ ਜਿਹੜੇ ਆਪਣੇ Swiggy dine out ਜਿਹੜਾ ਹਮਾਰਾ ਅਵਾਰਡ ਸੀਗੇ, ਰੈਸਟੋਰੈਂਟ ਅਵਾਰਡ ਹੈਗੇ, ਇਸ ਆਪਾਂ ਹਰ ਸਾਲ ਆਰਗੇਨਾਈਜ਼ ਕਰਦੇ ਹਾਂ ਤੇ ਇਹ ਸਾਰੇ ਜਿਹੜੇ ਹੈਗੇ ਕਸਟਮਰ, ਆਪਾਂ ਅੰਮ੍ਰਿਤਸਰ ਹਵੇਲੀ ਨੂੰ ਨਹੀਂ ਚੁਣਿਆ। ਇਹ ਸਾਰੇ ਕਸਟਮਰ ਜਿਹੜੇ ਹੈਗੇ ਆਪਣੇ Swiggy dine out ਦੇ, ਜਿਹੜੇ ਆਪਣੇ ਪਲੇਟਫਾਰਮ ਤੇ ਆਉਂਦੇ ਤੇ ਇੱਥੇ ਆ ਕੇ ਲੋਕਾਂ ਦਾ ਅਲੱਗ-ਅਲੱਗ ਰੈਸਟੋਰੈਂਟ ਦਾ ਖਾਣਾ ਟਰਾਈ ਕਰਦੇ ਤੇ ਉਹਨਾਂ ਨੇ ਹੀ ਅੰਮ੍ਰਿਤਸਰ ਹਵੇਲੀ ਨੂੰ ਚੁਣਿਆ ਤੇ ਅੰਮ੍ਰਿਤਸਰ ਹਵੇਲੀ ਨੂੰ ਨਾਰਥ ਇੰਡੀਅਨ ਕੈਟੇਗਰੀ ਦੇ ਵਿੱਚ ਤੇ ਪਲੱਸ ਕੈਜੂਅਲ ਡਾਈਨਿੰਗ ਕੈਟੇਗਰੀ ਦੇ ਵਿੱਚ ਸਭ ਤੋਂ ਵਧੀਆ ਰੈਸਟੋਰੈਂਟ ਪਾਇਆ ਹੈ ਪੂਰੇ ਅੰਮ੍ਰਿਤਸਰ ਦੇ ਵਿੱਚ।
ਸੋ ਪੈਨ ਇੰਡੀਆ ਦੇ ਵਿੱਚ Swiggy ਵੱਲੋਂ ਫੂਡ ਡਿਲੀਵਰ ਕੀਤਾ ਜਾਂਦਾ ਹੈ ਤੇ ਕਿੰਨਾ ਕੁ ਰਿਸਪੌਂਸ ਮਿਲਦਾ ਪੰਜਾਬੀ ਖਾਣੇ ਦਾ ਜਦੋਂ ਆਰਡਰ ਆਉਂਦਾ?
ਜੇ ਪੈਨ ਇੰਡੀਆ ਲੈਵਲ ਤੇ ਆਪਾਂ ਗੱਲ ਕਰੀਏ ਤੇ ਜੇ ਡਿਲੀਵਰੀ ਦੇ ਵਿੱਚ ਕਹੀਏ ਤੇ ਨਾਰਥ ਦੇ ਵਿੱਚ ਤੇ ਆਪਣਾ ਚਾਹੇ ਸੈਂਟਰਲ ਇੰਡੀਆ ਦੇ ਵਿੱਚ ਹੋ ਗਿਆ ਤੇ ਆਪਣਾ ਸਾਊਥ ਦੇ ਵਿੱਚ ਹੋ ਗਿਆ, ਆਪਣਾ ਨਾਰਥ ਇੰਡੀਅਨ ਖਾਣੇ ਨੂੰ ਹਰ ਪਾਸੇ ਸਾਰੇ ਕਸਟਮਰ ਵੱਲੋਂ ਪਿਆਰ ਪਿਆਰ ਮਿਲਦਾ ਹੈ। ਪਲੱਸ ਆਪਾਂ ਜੇ ਗੱਲ ਕਰੀਏ ਅੰਮ੍ਰਿਤਸਰ ਹਵੇਲੀ ਦੀ ਫੂਡ ਦੀ ਤੇ ਇਹ ਸਭ ਤੋਂ ਵਧੀਆ ਪਾਇਆ ਗਿਆ ਆਪਣੇ ਅੰਮ੍ਰਿਤਸਰ ਦੇ ਵਿੱਚ।
ਸਰ, ਆਪਣਾ ਨਾਮ ਜੀ?
ਮੇਰਾ ਨਾਮ ਸਚਮੀਤ ਹੈਗਾ ਤੇ ਮੈਂ Swiggy dine out Amritsar ਦਾ, ਇਹਨਾਂ ਦੇ ਅੰਮ੍ਰਿਤਸਰੀ ਹਵੇਲੀ ਟੋਟਲੀ ਮੈਂ ਮੈਨੇਜ ਕਰਦਾ ਹੈਗਾ ਇਹਨਾਂ ਦਾ Swiggy ਵੱਲੋਂ।
ਸੋ ਜਿਹੜਾ ਆਨਰ ਕੀਤਾ ਗਿਆ, ਜਿਹੜਾ ਅਵਾਰਡ ਇੱਥੇ ਦੇਣ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗ ਰਿਹਾ ਹੈਗਾ ਕਿ ਸਾਡੀ ਕੰਪਨੀ ਵੱਲੋਂ ਅੰਮ੍ਰਿਤਸਰ ਹਵੇਲੀ ਜੋ ਫਾਸਟੈਸਟ ਗਰੋਇੰਗ ਚੇਨ ਬਣ ਰਹੀ ਹੈਗੀ ਆ ਨਾਰਥ ਇੰਡੀਅਨ ਫੂਡ ਦੇ ਵਿੱਚ, ਲੋਕਾਂ ਨੇ ਇਹਨਾਂ ਨੂੰ ਸਿਲੈਕਟ ਕਰਕੇ ਇਹਨਾਂ ਨੂੰ ਇੱਕ ਆਨਰ ਦਿੱਤਾ ਜਾ ਰਿਹਾ ਹੈ ਇਸ ਚੀਜ਼ ਦੇ ਲਈ।
ਸੋ ਕਿੰਨਾ ਕੁ ਲੋਕ ਪਸੰਦ ਕਰਦੇ ਪੰਜਾਬੀ ਰਵਾਇਤੀ ਖਾਣੇ?
ਬਹੁਤ ਵਧੀਆ ਆਇਆ ਹੈ। ਅਪਰੋਕਸੀਮੇਟਲੀ 20,000 VOTING ਆਈ ਹੈ ਦੋਨੋਂ ਡਿਫਰੈਂਟ ਕੈਟੇਗਰੀਜ਼ ਤੇ, one in best in casual dining and ਇੱਕ best in North Indian food ਤੇ। ਹੋਰ ਵੀ ਕੰਪੀਟੀਸ਼ਨ ਹੈਗਾ ਸੀ, ਬਟ ਲੋਕਾਂ ਨੇ ਸਪੈਸ਼ਲੀ ਅੰਮ੍ਰਿਤਸਰੀ ਹਵੇਲੀ ਨੂੰ ਵੋਟ ਦੇ ਕੇ ਸਭ ਤੋਂ ਜ਼ਿਆਦਾ ਇਸ ਚੀਜ਼ ਤੇ ਵਿਨਰ ਬਣਾਇਆ ਇਸ ਚੀਜ਼ ਦੇ ਲਈ।
ਸੋ ਨਾਰਥ ਇੰਡੀਆ ਦੇ ਕਿੰਨੇ ਕੁ ਰੈਸਟੋਰੈਂਟ ਵਿੱਚ ਚੁਣੇ ਗਏ ਸੀਗੇ ਜਦੋਂ?
ਅਪਰੋਕਸੀਮੇਟਲੀ 10 ਰੈਸਟੋਰੈਂਟਸ ਹੈਗੇ ਸੀ, ਜਿਹਦੇ 'ਚ ਕੋਈ ਕੰਪੀਟੀਸ਼ਨ ਹੀ ਨਹੀਂ ਹੈਗਾ ਸੀ ਅੰਮ੍ਰਿਤਸਰੀ ਹਵੇਲੀ ਦਾ। ਹੋਰ ਵੀ ਹੋਰ ਜਿਹੜੇ ਲੋਕਲ ਅੰਮ੍ਰਿਤਸਰ ਦੀ ਕਿਊਜ਼ੀਨਸ ਵਾਲੇ ਰੈਸਟੋਰੈਂਟਸ ਹੈਗੇ ਸੀ ਨਾਰਥ ਇੰਡੀਅਨ ਦੇ, ਉਹ ਸਾਰਿਆਂ ਨੇ ਲੋਕਾਂ ਨੇ ਵੋਟ ਪਾ ਕੇ ਇਹਨਾਂ ਨੂੰ ਹੀ ਵਿਨਰ ਡਿਕਲੇਅਰ ਕੀਤਾ। ਇਹ ਲੋਕਾਂ ਦਾ ਵੋਟ ਸਾਰਾ ਹੈਗਾ।
ਸੋ ਕਿੰਨਾ ਕੁ ਪਿਆਰ ਮਿਲਦਾ ਪੰਜਾਬੀ ਖਾਣੇ ਨੂੰ ਜਦੋਂ ਵੀ ਫੂਡ ਡਿਲੀਵਰੀ ਚੈਨ ਜਿਹੜੀ ਤੁਹਾਡੇ ਵੱਲੋਂ, ਕੰਪਨੀ ਵੱਲੋਂ ਕੀਤੀ ਜਾਂਦੀ ਸਰ?
ਬਹੁਤ ਜ਼ਿਆਦਾ ਹੈਗਾ ਕਿ ਐਕਚੁਅਲੀ ਅਸੀਂ ਹੋਰ ਵੀ ਸਟੇਟਸ ਦੇ ਇਹਨਾਂ ਦੇ ਮੈਨੇਜ ਕਰਦੇ ਹਾਂ, ਅਹਿਮਦਾਬਾਦ ਹੋ ਗਿਆ, ਯੂਪੀ ਦੇ ਹੋ ਗਿਆ, ਅਤੇ ਸਪੈਸੀਫਿਕਲੀ ਉਹਦਾ ਅਸੀਂ ਟਰੈਫਿਕ ਦੇਖ ਰਹੇ ਹਾਂ, ਅੰਮ੍ਰਿਤਸਰੀ ਹਵੇਲੀ ਦਾ ਸਭ ਤੋਂ ਜ਼ਿਆਦਾ ਟਰੈਫਿਕ ਹੈਗਾ। ਜਿਹੜਾ ਸਾਊਥ ਦਾ ਵੀ ਦੇਖ ਰਿਹਾ, ਟਰੈਂਡ ਦੇਖ ਰਹੇ ਹਾਂ, ਕੋਈ ਹੋਰ ਹੈਦਰਾਬਾਦ ਦੇ ਵਿੱਚ ਹੈਗਾ, ਉਹਦੇ ਵਿੱਚ ਅੰਮ੍ਰਿਤਸਰੀ ਹਵੇਲੀ ਸਭ ਤੋਂ ਜ਼ਿਆਦਾ ਇੱਕ ਵਿਊਜ਼ ਹੈ, ਲੋਕੀ ਉੱਥੇ ਜਾਣਾ ਪ੍ਰੈਫਰ ਕਰ ਰਹੇ ਹੈਗੇ ਅੰਮ੍ਰਿਤਸਰੀ ਹਵੇਲੀ ਸਪੈਸੀਫਿਕਲੀ।
ਠੀਕ ਹੈ।